DainikSavera TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਮਿਤ ਚਾਵਲਾ ਬਹੁਤ ਹੀ ਸਵਾਗਤ ਕਰਦਾ। ਅਸੀਂ ਇਸ ਵਕਤ ਬੁਢਲਾਡਾ ਮੰਡੀ ਚੌੜੀ ਗਲੀ ਦੇ ਵਿੱਚ ਇਸ ਵਕਤ ਸਥਿਤ ਹਾਂ, ਜਿੱਥੇ ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਦਾ ਪਹਿਲਾ ਦਿਨ ਸੀ ਤੇ ਫਸਟ ਟਾਈਮ ਪੁਰਾਣੇ ਕਲਾਕਾਰਾਂ ਨੇ ਚੌੜੀ ਗਲੀ ਦੇ ਵਿੱਚ ਐਡਾ ਵੱਡਾ ਆਯੋਜਨ ਕੀਤਾ, ਜਿਸ ਵਿੱਚ ਵੱਖ-ਵੱਖ ਲੋਕਾਂ ਨੇ ਇਹਨਾਂ ਨੂੰ ਬਹੁਤ ਪੂਰਨ ਤੌਰ ਤੇ ਜਿਹੜਾ ਸਹਿਯੋਗ ਕੀਤਾ। ਗੱਲਬਾਤ ਕਰਨ ਜਾਣਾ ਕਲਾਕਾਰਾਂ ਦੇ ਨਾਲ, ਕਿਵੇਂ ਦੇਖਦੇ ਹੋ ਜੀ ਇਹ ਚੀਜ਼ਾਂ ਨੂੰ?
ਸਰ, ਬਹੁਤ ਦਿਨਾਂ ਦੀ ਮਿਹਨਤ ਚੱਲ ਰਹੀ ਸੀ ਸਾਡੀ, ਡੋਰ ਟੂ ਡੋਰ ਸਵੇਰੇ 6-7 ਵਜੇ ਤੋਂ ਲੈ ਕੇ ਰਾਤ ਨੂੰ 11-12 ਵਜੇ ਤੱਕ ਮਿਹਨਤ ਕਰ ਰਹੇ ਸੀ। ਉਹ ਮਨ ਵੀ ਬਹੁਤ ਘਬਰਾ ਰਿਹਾ ਸੀ ਵੀ ਪਤਾ ਨਹੀਂ ਕੀ ਹੋਊਗਾ। ਅੱਜ ਪਹਿਲਾ ਦਿਨ ਸੀ, ਬਹੁਤ ਨਰਵਸ ਸੀ। ਕੰਮ ਵੀ ਅਸੀਂ ਮੈਨੇਜਮੈਂਟ ਵੀ ਆਪ ਕੀਤੀ ਤੇ ਐਕਟ ਵੀ ਆਪ ਹੀ ਕਰਨਾ ਸੀ, ਪਰ ਪ੍ਰਭੂ ਨੇ ਸਾਡੀ ਬਹੁਤ ਲਾਜ ਰੱਖੀ ਤੇ ਸਾਡੇ ਜਿਹੜੇ ਚੌੜੀ ਗਲੀ ਦੇ ਵਾਸੀ ਨੇ, ਇਹਨਾਂ ਨੇ ਵੀ ਸਾਡੀ ਬਾਂਹ ਫੜੀ। ਬਹੁਤ ਜ਼ਿਆਦਾ ਰਸ਼ ਸੀ, ਬਹੁਤ ਉਤਸ਼ਾਹ ਆਇਆ, ਬਹੁਤ ਆਨੰਦ ਆਇਆ। ਪ੍ਰਭੂ ਨੇ ਸਾਡੀ ਜੈ ਜੈਕਾਰ ਕੀਤੀ। ਜੈ ਸ਼੍ਰੀ ਰਾਮ।
ਕਿਵੇਂ ਦੇਖਦੇ ਹੋ ਜੀ?
ਜੈ ਜੈ ਸੀਤਾਰਾਮ। ਸਭ ਤੋਂ ਪਹਿਲਾਂ ਤਾਂ ਅਸੀਂ ਮੰਡੀ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਹੌਸਲਾ ਅਫਜ਼ਾਈ ਸਦਕਾ ਸਾਡੇ ਕਲਾਕਾਰਾਂ ਦੇ ਵਿੱਚ ਉਮੀਦ ਨਾਲੋਂ ਵੱਧ ਜੋਸ਼ ਹੈ ਜਿਹੜਾ ਪੈਦਾ ਹੋਇਆ, ਇੱਕ ਰੋਲ ਕਰਨ ਦਾ ਜਜ਼ਬਾ ਮਹਿਸੂਸ ਹੋਇਆ, ਜਜ਼ਬਾ ਪ੍ਰਾਪਤ ਹੋਇਆ। ਜਿੰਨੀ ਕੁ ਵਿਵਸਥਾ ਅੱਜ ਹੋਈ, ਕੋਸ਼ਿਸ਼ ਇਹੀ ਹੋਊਗੀ ਕਿ ਕੱਲ੍ਹ ਨੂੰ ਹੋਰ ਵੀ ਵਧੀਆ ਅੱਛੇ ਸਲੀਕੇ ਨਾਲ ਵਿਵਸਥਾ ਕੀਤੀ ਜਾਵੇ, ਤਾਂ ਜੋ ਕਿਸੇ ਨੂੰ ਕੋਈ ਔਖਾਈ ਅੱਜ ਆਈ ਹੈ ਜਿਹੜੀ, ਕੱਲ੍ਹ ਕੋਈ ਔਖਾਈ ਕਿਸੇ ਪ੍ਰਕਾਰ ਦੀ ਆਉਣ ਦੀ ਨਾ ਹੋਵੇ ਔਰ ਕੋਈ ਵੀ ਕਰਮ ਹੈ ਜਿਹੜਾ ਅਧੂਰਾ ਨਹੀਂ ਰਹੂਗਾ ਔਰ ਵੱਧ ਤੋਂ ਵੱਧ ਸਾਡੇ ਜਿਹੜੇ ਕਲਾਕਾਰ ਨੇ ਹੋਰ ਸਫਾਈ ਨਾਲ ਆਪਣਾ ਯੋਗਦਾਨ, ਆਪਣਾ ਪਾਰਟ ਅਦਾ ਕਰਨਗੇ। ਜੈ ਜੈ ਸੀਤਾਰਾਮ।
ਹਨੀ ਜੀ, ਕਿਵੇਂ ਦੇਖਦੇ ਹੋ? ਪਹਿਲਾ ਦਿਨ ਸੀ, ਕਾਫੀ ਤੁਹਾਨੂੰ ਚੁਣੌਤੀ ਭਰੀਆਂ ਗੱਲ ਹੀ ਕਹਿ ਸਕਦੇ ਹਾਂ, ਕਿਉਂਕਿ ਤੇ ਫਸਟ ਟਾਈਮ ਤੁਸੀਂ ਐਡਾ ਵੱਡਾ ਜਿਹੜਾ ਫੰਕਸ਼ਨ ਵੀ ਕਹਿ ਸਕਦੇ ਹਾਂ ਆਪਾਂ, ਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਲੀਲਾ ਤੁਸੀਂ ਜਿਹੜੀ ਇਹ ਸ਼ੁਰੂਆਤ ਕੀਤੀ ਹੈ, ਤੇ ਕਿਵੇਂ ਦੇਖਦੇ ਹੋ ਤੇ ਕਿੰਨੇ ਤੁਹਾਨੂੰ ਮੁਸ਼ਕਿਲਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ, ਕਿਵੇਂ ਦੇਖਦੇ ਹੋ?
ਮੁਸ਼ਕਿਲਾਂ ਤਾਂ ਜੀ ਤੁਸੀਂ ਐਂ ਲਾ ਲਓ ਵੀ ਪਹਾੜ ਜਿੱਡੀਆਂ ਸੀਗੀਆਂ। ਪਹਿਲੇ ਦੂਜੇ ਦਿਨ ਜਦੋਂ ਹੀ ਸਟਾਰਟਿੰਗ ਕੀਤੀ ਤਾਂ ਮਨ ਬਹੁਤ ਘਬਰਾਇਆ, ਬਹੁਤ ਡਰਿਆ ਤੇ ਅਸੀਂ, ਮੈਂ ਤੇ ਅਵਤਾਰ ਆਰਜੂ ਜੀ, ਮੇਰੇ ਸਾਰੇ ਦੋਸਤ ਮਿੱਤਰ, ਸਾਰਿਆਂ ਨੇ ਹੌਸਲੇ ਡੇਗਤੇ ਸੀ। ਤਾਂ ਮੈਨੂੰ ਇੱਕੋ ਹੀ ਗੱਲ ਯਾਦ ਆਈ, ਮੈਂ ਸਾਰਿਆਂ ਨੂੰ ਕਿਹਾ ਵੀ ਪ੍ਰਭੂ ਸ਼੍ਰੀ ਰਾਮ ਜੀ ਸ਼ਾਇਦ ਆਪਣੀ ਪ੍ਰੀਖਿਆ ਲੈ ਰਹੇ ਨੇ ਤੇ ਆਪਾਂ ਪ੍ਰੀਖਿਆ ਦੇ ਵਿੱਚ ਸਫਲ ਹੋਣਾ। ਜਦੋਂ ਹੀ ਅਸੀਂ ਇਹ ਸ਼ਬਦ ਮੂੰਹ ਦੇ ਵਿੱਚੋਂ ਕੱਢੇ, ਜਿੱਥੇ ਜਾਈਏ ਪੋਜ਼ਿਟਿਵ ਰਿਸਪੌਂਸ, ਪੋਜ਼ਿਟਿਵ ਰਿਸਪੌਂਸ। ਅੱਜ ਵੀ ਮੰਡੀ ਦਾ ਇੰਨਾ ਇਕੱਠ ਦੇਖ ਕੇ ਮੇਰੀਆਂ ਖੁਦ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਆਏ ਸੀ ਕਿ ਮੰਡੀ ਦਾ ਇੰਨਾ ਸਹਿਯੋਗ, ਐਕਟਰਾਂ ਦਾ, ਮੇਰੇ ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ, ਆਪਣੇ ਕਮਲ ਜੀ ਨੇ, ਚਾਵਲਾ ਸਾਹਿਬ ਤੁਹਾਡਾ ਤਾਂ ਸਭ ਤੋਂ ਵੱਧ ਸਹਿਯੋਗ ਤੁਹਾਡਾ ਰਿਹਾ। ਜੇ ਤੁਸੀਂ ਸਾਨੂੰ ਆਵਾਜ਼ ਚੱਕਣ ਵਾਸਤੇ ਇੱਕ ਪਲੇਟਫਾਰਮ ਨਾ ਦਿੰਦੇ ਤਾਂ ਸ਼ਾਇਦ ਸਾਡੀ ਆਵਾਜ਼ ਉੱਥੇ ਦਬ ਕੇ ਰਹਿ ਜਾਂਦੀ।
ਤੁਹਾਡਾ ਸਾਰੇ ਮੰਡੀ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਰਾਜੂ ਜੀ, ਬਹੁਤ ਪੁਰਾਣੇ ਸਮੇਂ ਤੋਂ ਮੈਂ ਤੁਹਾਨੂੰ ਦੇਖਦਾ ਆ ਰਿਹਾ, ਰਾਮਚੰਦਰ ਜੀ ਦਾ ਤੁਸੀਂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਰੋਲ ਅਦਾ ਕਰਦੇ ਆ ਰਹੇ ਹੋ ਤੇ ਅੱਜ ਵੀ ਤੁਸੀਂ ਅਦਾ ਕੀਤਾ, ਤਾਂ ਕਿਸ ਤਰ੍ਹਾਂ ਲੱਗ ਰਿਹਾ ਸੀ ਉਹ ਫੀਲਿੰਗਾਂ ਤੇ ਕਿਵੇਂ ਦੇਖਦੇ ਹੋ ਤੁਸੀਂ ਮੰਡੀ ਦਾ ਸਹਿਯੋਗ ਕਿਵੇਂ ਲੱਗ ਰਿਹਾ ਸੀ ਤੁਹਾਨੂੰ? ਸਟਾਰਟਿੰਗ ਦੇ ਵਿੱਚ ਜਿਵੇਂ ਡੀਮੋਟੀਵੇਟ ਹੋ ਰਹੇ ਹੋਵੋਗੇ ਜਦੋਂ ਸਟੇਜ ਤੇ ਚੜ੍ਹ ਰਹੇ ਹੋਵੋਗੇ ਤਾਂ ਕਿਵੇਂ ਲੱਗ ਰਿਹਾ?
ਚਾਵਲਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਤੇ ਤੁਹਾਡੀ ਚੈਨਲ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਾਡੀ ਹਰ ਇੱਕ ਕਿਸਮ ਦੀ ਗੱਲ ਲੋਕਾਂ ਤੱਕ ਪਹੁੰਚਾਈ, ਪਬਲਿਕ ਤੱਕ ਪਹੁੰਚਾਈ, ਚਾਹੇ ਉਹ ਸਾਡਾ ਕਿਸੇ ਵੀ ਤਰ੍ਹਾਂ ਦਾ ਮੁੱਦਾ ਸੀ। ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਸ਼ਹਿਰ ਨਿਵਾਸੀਆਂ ਦਾ ਔਰ ਪੂਰੀ ਚੌੜੀ ਗਲੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡਾ ਪੂਰਾ ਸਹਿਯੋਗ ਦਿੱਤਾ ਤੇ ਇਸ ਕੰਮ ਦੇ ਵਿੱਚ ਸਾਡਾ ਹੱਥ ਵੀ ਵਟਾਇਆ।
ਹਰਦੇਵ ਕਮਲ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਫਸਟ ਟਾਈਮ ਮੈਂ ਤੁਹਾਨੂੰ ਐਂਕਰ 'ਚ ਦੇਖਿਆ, ਇੱਕਦਮ ਹੀ ਤੁਸੀਂ ਐਡੀ ਵੱਡੀ ਸੇਵਾ ਇਹਨਾਂ ਨਿਭਾਈ ਤਾਂ ਇਹਨਾਂ ਦਾ ਹੌਸਲਾ ਅਫਜ਼ਾਈ ਕੀਤਾ, ਇਹ ਵੀ ਬਹੁਤ ਵੱਡੀ ਗੱਲ ਹੈ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਮੇਰੀ ਸੇਵਾ ਕੋਈ ਵੱਡੀ ਨਹੀਂ ਹੈਗੀ। ਜਿਹੜੀ ਇਹ ਕਲਾਕਾਰ ਕਰ ਰਹੇ ਨੇ, ਆਮ ਤੌਰ ਤੇ ਕਲਾਕਾਰ ਨੇ ਪਰਫਾਰਮ ਕਰਨਾ ਹੁੰਦਾ ਇਕੱਲਾ। ਇਹਨਾਂ ਨੇ ਪਹਿਲਾਂ ਤਾਂ ਇੰਤਜ਼ਾਮ ਵੀ ਕੀਤਾ, ਪ੍ਰਬੰਧਕ ਵੀ ਇਹੀ ਨੇ, ਸਾਰਾ ਫੰਡ ਇਕੱਠਾ ਕਰਨ ਦਾ ਕੰਮ ਹੋਰ, ਹਾਲਾਂਕਿ ਇਹਨਾਂ ਦੇ ਨਾਲ ਟੀਮ ਵੀ ਨਾਲ ਜੁੜੀ ਹੋਈ ਹੈ, ਲੇਕਿਨ ਇਹਨਾਂ ਨੇ ਪਰਫਾਰਮ ਵੀ ਕੀਤਾ ਔਰ ਤਿਆਰੀ।
ਜੈ ਜੈ ਸੀਤਾਰਾਮ। ਅੱਜ ਅਸੀਂ ਸਾਰੇ ਹੀ ਕਲਾਕਾਰਾਂ ਨੇ ਰਲ ਕੇ ਸ਼੍ਰੀ ਰਘੁਨੰਦਨ ਕਲੱਬ ਰਾਮਲੀਲਾ ਵੱਲੋਂ ਰਾਮਲੀਲਾ ਖੇਡੀ ਕਿ ਜੋ ਬਹੁਤ ਹੀ ਸਫਲਪੂਰਵਕ ਵਧੀਆ ਹੋਈ ਔਰ ਸਾਨੂੰ ਮੰਡੀ ਵਾਲਿਆਂ ਦਾ ਔਰ ਚੌੜੀ ਗਲੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਅਸੀਂ ਉਹਨਾਂ ਦਾ ਤਹਿ ਦਿਲੋਂ ਜਮਾ ਦਿਲਾਂ ਦੇ ਉੱਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਵੱਡਾ ਸਹਿਯੋਗ ਦਿੱਤਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਅਸੀਂ ਇਹੀ ਅਰਜ਼ ਕਰਦੇ ਹਾਂ ਕਿ ਸਾਨੂੰ ਆਉਂਦੇ ਟਾਈਮਾਂ ਦੇ ਵਿੱਚ ਵੀ ਸਾਨੂੰ ਸਹਿਯੋਗ ਦਿਓ ਔਰ ਵਧੀਆ ਵਰਕ ਕਰੋ। ਜੈ ਜੈ ਸੀਤਾਰਾਮ, ਜੈ ਜੈ ਸੀਤਾਰਾਮ।
ਤਾਂ ਦੋਸਤੋ, ਇਹਨਾਂ ਦੀ ਹੌਸਲਾ ਅਫਜ਼ਾਈ ਲਈ ਤੁਸੀਂ ਸਾਰੇ ਜਿੰਨੇ ਵੀ ਖੜੇ ਹੋ ਆਪਣੇ ਨਾਮ ਦੀ ਇੱਕ ਤਾਲੀ ਵਜਾ ਦਿਓ। ਤੇ ਬਹੁਤ ਵਧੀਆ ਜਿਹੜੀ ਇਹਨਾਂ ਨੇ ਗੱਲ ਦੱਸੀ ਹੈ ਕਿ ਚੌੜੀ ਗਲੀ ਦੇ ਵਿੱਚ ਜਿਹੜੀ ਇਹ ਪਹਿਲਾ ਦਿਨ ਸੀ ਰਾਮਲੀਲਾ ਦਾ, ਤੇ ਇਸੇ ਤਰ੍ਹਾਂ ਤੁਸੀਂ ਇਹਨਾਂ ਨੂੰ ਸਹਿਯੋਗ ਦਿੰਦੇ ਰਹੋ। ਕੈਮਰਾ ਪਰਸਨ ਬਿੱਟੂ ਸਟੂਡੀਓ ਦੇ ਨਾਲ ਮੈਂ ਅਮਿਤ ਚਾਵਲਾ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।